ਲੈ ਵੀ ਮਿੱਤਰੋ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਦੱਬਦਾ ਕਿੱਥੇ ਆ? ਦੱਬ ਲਿਆ ਤੇਰੇ ਯਾਰ ਨੂੰ ਮਿੱਤਰਾ। ਖਿੱਚ ਕੇ ਆ ਜਾ, ਉਦੋਂ ਤਾਂ ਠੋਕ ਦੇਣਗੇ, ਜੁੱਤੋ ਜੁੱਤੀ ਹੋ ਗਿਆ ਕੰਮ ਖਿੱਚ ਕੇ।
75 ਸਾਲ ਲੁੱਟੀ ਵੀ ਤੁਸੀਂ ਗਏ ਆ ਫਿਰ। 75 ਸਾਲ ਕਿਹਨੇ ਲੁੱਟਿਆ?
ਤੇ ਉਹ ਵੀ ਕਿਸਾਨ ਤੇਰੀ
75 ਤੁਸੀਂ ਲੁੱਟਿਆ, 75 ਸਾਲ ਹੋ ਗਏ।
ਇਹਨਾਂ ਦੇ ਲੀਡਰ ਨੂੰ ਵਿਆਹ ਤੇ ਨਹੀਂ ਸੱਦਿਆ, ਗੱਲ ਕਹੀ ਗਈ ਆ।
ਉਹ ਵਿਆਹੀ ਵੈਸ ਨੂੰ ਸੀਗਾ ਜੀ, ਕੀ ਸਾਦੇ ਇਹਨਾਂ ਨੂੰ। ਹਾਂ ਓਏ ਤੋਰ ਤੇ ਨਾ ਦਿੱਲੀਓਂ ਠੰਡੇ ਜੇ ਕਰਕੇ।
ਕੀ ਠੰਡੇ ਕਰਕੇ ਤੋਰ ਤੇ? ਹਾਰ ਜਿੱਤ ਤਾਂ ਬਣੀ ਐ।
ਕਾਹਦੀ ਹਾਰ ਜਿੱਤ? ਤੁਹਾਡੇ ਚਪੇੜੇ ਪਏ ਆ ਉੱਥੇ।
ਇਹ ਬਈ ਲੋਕਾਂ ਦਾ ਫਤਵਾ ਜਿਵੇਂ ਉਹਨਾਂ ਨੇ ਦੇਤਾ ਸਾਨੂੰ ਮਨਜ਼ੂਰ ਆ। ਪਹਿਲਾਂ ਦੋ ਵਾਰੀ ਜਿੱਤੇ ਆ, ਤਿੰਨ ਵਾਰੀ ਉੱਥੇ ਸੀ।
ਕਾਹਦਾ ਫਤਵਾ?
ਤੇ ਹੋਰ
ਤੁਹਾਡੇ ਵਾਲਾ ਤਾਂ ਮੀਟਿੰਗ ਕੀਤੀ ਸੀ, ਮੀਟਿੰਗ ਚ ਉੱਠ ਕੇ ਭੱਜ ਲਿਆ।
ਕਾਹਦੀ ਮੀਟਿੰਗ 'ਚ ਉੱਠ ਕੇ ਭੱਜ ਗਿਆ?
ਤੇ ਹੋਰ ਤੁਸੀਂ ਤਾਂ ਕਹਿੰਦੇ ਸੀਗੇ ਫਸਲਾਂ ਐਮਐਸਪੀ ਤੇ ਚੱਕਾਂਗੇ, ਤੇ ਤੁਸੀਂ ਕਿਸਾਨ ਚੱਕ ਲਏ।
ਤੇ ਬਈ ਕੰਮ ਵੀ ਕਰਨਾ, ਹੁਣ ਧਰਨੇ ਹੀ ਲਾਈ ਜਾਂਦੇ ਸਾਰੇ। ਬਹੁਤ ਸੁਣ ਲਈਆਂ ਤੁਹਾਡੀਆਂ, ਬਹੁਤ ਦੀ ਮੀਟਿੰਗਾਂ ਸੁਣੀ ਜਾਂਦੇ ਆ। ਫਿਰ ਲੋਕਾਂ ਦਾ ਵੀ 3.5 ਕਰੋੜ ਲੋਕਾਂ ਦਾ ਸੀਐਮ ਆ ਸਾਡਾ ਬੰਦਾ।
ਤੇ ਬਾਈ ਸਾਡੇ ਵਾਲਾ ਵੀ ਸੀਐਮ ਹੀ ਸੀ, ਉਹ ਕਿਸਾਨਾਂ ਨੂੰ ਹੱਥ ਜੋੜ ਕੇ ਮਿਲਦਾ ਸੀਗਾ। ਤੇ ਉਹ ਸਾਡਾ ਫੌਜੀ ਚਾਚਾ ਭਾਵੇਂ ਪਹਾੜਾਂ 'ਚ ਬੈਠਾ ਰਹਿੰਦਾ ਸੀਗਾ।
ਤੇ ਤਾਂ ਹੀ ਤਾਂ 75 ਸਾਲ ਲੁੱਟੀ ਵੀ ਤੁਸੀਂ ਗਏ ਆ ਫਿਰ। 75 ਸਾਲ ਕਿਹਨੇ ਲੁੱਟਿਆ?
ਤੇ ਉਹ ਵੀ ਕਿਸਾਨ ਤੇਰੀ
75 ਤੁਸੀਂ ਲੁੱਟਿਆ, 75 ਸਾਲ ਹੋ ਗਏ।
ਨਹੀਂ ਬਾਈ, ਭਾੜੂ ਝੱਗਾ ਇਹਦਾ ਬਾਈ ਯਾਰ।
ਇਹੀ ਦੋ ਨੌਜਵਾਨ ਆ, ਇੱਕੋ ਪਿੰਡ ਦੇ ਨੌਜਵਾਨ ਆ, ਜਿਹੜੇ ਗੁੱਥਮ ਗੁੱਥੀ ਹੋਏ ਆ, ਲੜੇ ਆ। ਲੜੇ ਕਾਹਦੇ ਪਿੱਛੇ ਆ ਤੁਸੀਂ?
ਤੁਹਾਨੂੰ ਤਾਨੇ ਮਾਰਦਾ ਬਈ।
ਕਾਹਦੇ ਤਾਨੇ ਮਾਰਦਾ?
ਇੱਥੇ ਬੈਠਣ ਨਹੀਂ ਦਿੰਦਾ।
ਹਾਂ,
ਤੁਸੀਂ ਹਾਰ ਗਏ ਉੱਥੇ, ਤੁਹਾਨੂੰ ਲੱਥਾ ਉੱਥੇ ਕੁੱਟ ਕੇ ਭੇਜਤਾ, ਐਂ ਕਰਤਾ, ਦਿੱਲੀੋਂ ਹਾਰ ਗਏ ਤੁਸੀਂ, ਆਹੀ ਕਰੀ ਜਾਂਦਾ, ਬੈਠਣ ਨਹੀਂ ਦਿੰਦਾ ਮੈਨੂੰ।
ਲੜੇ ਹੋ ਤੁਸੀਂ ਇੱਥੇ?
ਬਾਈ ਐਵੇਂ ਗੱਪ ਮਾਰੀ ਜਾਂਦੇ ਨੇ ਤੇ ਕਰਦੇ ਨੇ ਕਤਰਦੇ ਨੇ ਕੁਛ, ਹੁਣ ਇਹਨਾਂ ਨੂੰ ਸੱਚ ਕੌੜਾ ਲੱਗਦਾ।
ਹਾਂ,
ਬਾ ਆਹੀ ਗੱਲ ਹੈਗੀ।
ਪਿੰਡ ਇੱਕੋ ਪਿੰਡ ਦੇ ਆ ਤੁਸੀਂ?
ਉੱਤੋਂ ਕਹਿੰਦਾ ਇੱਕੋ ਪਿੰਡ ਦੇ ਹੈਗੇ ਤਾਂ ਅਸੀਂ।
ਕੀ ਗੱਲ ਹੋਈ ਸੀ ਬਾਈ, ਤੁਹਾਡੇ ਸਾਹਮਣੇ ਲੜੇ ਆ?
ਤੁਹਾਨੂੰ ਪਤਾ ਹੀ ਇਹਨਾਂ ਦਾ ਕੀ ਕੁਛ ਹੋਈ ਜਾਂਦਾ ਇਹਨਾਂ ਦਾ।
ਹਾਂ
ਉਹ ਕਹਿੰਦਾ ਸਾਡੀ ਸਰਕਾਰ ਨੇ ਆਹ ਕੁਛ ਕੀਤਾ, ਇਹ ਆਪਦੀਆਂ ਪ੍ਰਾਪਤੀਆਂ ਦੱਸੀ ਜਾਂਦਾ ਸੀਗਾ।
ਹਾਂ ਹਾਂ
ਤੇ ਇਹ ਕਹਿੰਦਾ ਤੁਹਾਨੂੰ ਕਿਤੇ ਦਿੱਲੀ 'ਚ ਵਿਆਹ ਦੇ ਵਿੱਚ ਨਹੀਂ ਸੱਦਿਆ।
ਹਾਂ, ਵੀ 75 ਸਾਲ ਆਹ ਗੱਲ ਪਿੱਛੇ ਲੜੇ ਆ।
ਆ 75 ਸਾਲ ਹੋ ਗਏ, ਹਾਂ, ਆਹ ਗੱਲ ਪਿੱਛੇ ਲੜੇ ਆ।
ਇਹ ਲੜੇ ਅਸਲ 'ਚ ਮਿਹਣਾ ਵੱਜਦਾ, ਨਵੇਂ ਮਾਰਦੇ ਆ ਭਾਈ ਵੀ ਇਹਨਾਂ ਨੇ 75 ਸਾਲਾਂ ਦੇ ਵਿੱਚ ਕੀ ਕੀਤਾ, ਕੀ ਕੀਤਾ। ਤੁਸੀਂ ਇਹਨਾਂ ਨੂੰ ਕਿਹਾ ਨਹੀਂ, ਤੁਸੀਂ ਇਹ ਨਾ ਕੱਲਾ ਕਹੀਓ 75 ਸਾਲਾਂ 'ਚ ਕੀ ਕੀਤਾ, ਉਹ ਗੱਲ ਨੂੰ ਕਿਉਂ ਰਟਾਉਣੇ ਹੋ?
ਤੇ ਬਈ ਕੀਤਾ ਵੀ ਕੀ ਹੈ ਬਈ?
ਜੇ ਇਹਨਾਂ ਨੇ ਕੁਛ ਨਹੀਂ ਕੀਤਾ ਤਾਂ ਹੀ ਤੁਹਾਨੂੰ ਲਿਆਂਦਾ।
ਤੇ ਬਈ ਸਾਨੂੰ ਲਿਆਂਦਾ ਤੇ ਫਿਰ ਸਾਨੂੰ ਤਾਨੇ ਮਾਰਦਾ, ਫਿਰ ਅਸੀਂ ਤਾਂ ਗੱਲ ਕਹਾਂਗੇ ਇਹਨੇ ਲੁੱਟ ਕੇ ਖਾਧਾ।
ਨਹੀਂ ਤਾਨੇ ਫਿਰ 3 ਸਾਲ ਹੋ ਗਏ ਨਾ, ਤੁਸੀਂ ਨੀਂਦ ਤੋਂ ਜਾਗੋ, ਕੰਮ ਕਰੋ ਫਿਰ।
ਤੇ ਕਰੀ ਜਾਂਦੇ ਕਰੀਦਾ ਜਾਂਦੇ ਵੀ ਸਾਰਾ ਕੁਝ ਦੇਤਾ, ਆਟਾ ਅਸੀਂ ਦੇਤਾ, ਬਿਜਲੀ ਅਸੀਂ ਮੁਫਤ ਕਰਤੀ, ਹੋਰ ਕੀ ਕਰ ਦਈਏ?
ਹਾਂ ਹਾਂ, ਤੇ ਇਹ ਤਾਂ ਕਹਿੰਦੇ ਸਕੀਮ
ਆਟਾ ਇਹਦਾ ਸਾਡੀ ਸਕੀਮ ਆ, ਕਾਹਦਾ ਅਸੀਂ ਕਣਕ ਦਿੱਤੀ ਹੈਗੀ, ਅਸੀਂ ਤਾਂ ਸਕੀਮ ਚਲਾਈ ਆ ਅਸੀਂ।
ਘਰੋਂ ਘਰੀ ਪਹੁੰਚਦਾ ਕੀਤਾ ਗਰੀਬਾਂ ਦੇ।
ਕਿਹਦੇ ਘਰੇ ਪਹੁੰਚਦਾ ਕੀਤਾ? ਰੌਲੇ ਤਾਂ ਪਈ ਜਾਂਦੇ ਆ।
ਨਹੀਂ ਨਹੀਂ, ਉਹ ਰੌਲੇ ਦਾ ਬਈ ਵਿਰੋਧੀ ਇਹੋ ਜਿਹੇ ਪਾਉਂਦੇ ਆ।
ਹਾਂ,
ਘਰੋਂ ਘਰੀ ਪਹੁੰਚਦਾ ਕਰਤਾ ਸਾਰਾ ਕੁਝ, ਲੋਕਾਂ ਨੂੰ ਜਾਣਾ ਨਹੀਂ ਪੈਂਦਾ।
ਨਹੀਂ ਜਾਣਾ ਕਿਉਂ ਨਹੀਂ ਪੈਂਦਾ? ਤੁਸੀਂ ਇਹ ਦੇਖੋ, ਤੁਸੀਂ ਜਿਹੜਾ ਕੀਤਾ ਤੁਸੀਂ ਕਰੀ ਚੱਲੋ, ਤੁਸੀਂ 75 ਸਾਲਾਂ ਵਾਲਾ ਮਿਹਣਾ ਮਾਰੋ ਨਾ।
ਇਹਨੇ ਮੈਨੂੰ ਪਹਿਲਾਂ ਕਦੋਂ ਆਖਿਆ ਵੀ ਤੁਹਾਨੂੰ ਕੁੱਟ ਕੇ ਭੇਜਤਾ?
ਇਹ ਗੱਲ ਕਹੀ ਹੈ ਤੁਸੀਂ?
ਬਾਈ ਸੱਚ ਆ, ਮੈਂ ਤਾਂ ਜੋ ਸੱਚ ਆ ਉਹੀ ਕਿਹਾ, ਇਹਨਾਂ ਨੂੰ ਕੁੱਟ ਕੇ ਤਾਂ ਭੇਜਿਆ ਉੱਥੋਂ।
ਹੂੰ
ਆ ਹੁਣ ਮੀਟਿੰਗ ਚੋਂ ਇਹਨਾਂ ਦਾ ਜਿਹੜਾ ਉੱਠ ਕੇ ਭੱਜਾ ਇਹਨਾਂ ਦਾ ਸੀਐਮ ਆ, ਕਿਸਾਨਾਂ ਦੀ ਗੱਲ ਨਹੀਂ ਸੁਣੀ।
ਹਾਂ,
ਜੋ ਮੈਂ ਸੱਚ ਕਿਹਾ ਉਹ ਇਹਨੇ ਗੱਲਾਂ ਤੇ ਇਹ ਭੜਕਦਾ ਗਾ।
ਸੁਣੀ ਆ ਗੱਲ ਯਾਰ ਬਈ, ਤੁਹਾਨੂੰ ਕਿਹੜਾ ਪਤਾ ਨਹੀਂਗਾ ਗੱਲ ਸੁਣੀ। 2.5 ਘੰਟੇ ਮੀਟਿੰਗ ਕੀਤੀ ਆ, ਉਦੋਂ ਜਿਹੜਾ ਮੋਰਚਾ ਉਹ ਉਹਦਾ ਅਸੀਂ ਲਾਵਾਂਗੇ, ਫਿਰ ਐਵੇਂ 2.5-3 ਘੰਟੇ ਖਰਾਬ, ਉਹਦਾ ਨਾਰਮਲ ਗੱਲ ਕਰੀ ਜਾਂਦੇ ਸੀ ਅਸੀਂ।
ਤੇ ਫਿਰ ਉਹਨੇ ਮੰਗਾਂ ਤੋਂ ਕਿਉਂ ਇਨਕਾਰ ਕਰਤਾ? ਮੰਗਾਂ ਤਾਂ ਉਹੀ ਆ ਜਿਹੜੀਆਂ ਸੰਬੰਧਤ ਆ।
ਮੰਗਾਂ ਦਾ ਸੈਂਟਰ ਨਾਲ ਸੰਬੰਧ ਸਾਡੇ ਨਾਲ ਤਾਂ ਹੈ ਨਹੀਂ।
ਓਏ ਇੱਧਰ ਪਹਿਲੀਆਂ 18 ਮੰਗਾਂ ਪੰਜਾਬ ਨਾਲ ਸੰਬੰਧਿਤ ਦਾ, ਐਮਐਸਪੀ ਦੇਵਾਂਗੇ ਫਸਲਾਂ ਤੇ, ਹੋਈ ਨਹੀਂ ਗੱਲ।
ਉਹ ਫਿਰ ਮੰਨਣੀਆਂ ਉਹ ਤਾਂ ਸਾਡੇ ਮੰਨੀਆਂ ਵਾਂਗਾ ਪਹਿਲਾਂ ਮੱਕੀ ਦੇ ਦਿੰਦੇ ਨਹੀਂ।
ਮੰਨੀਆਂ, ਉਹ ਤਾਂ ਮੁੱਕਰ ਗਿਆ, ਗੱਲ ਕਹੀ ਹੈ ਕੱਲ ਸ਼ਰੇਆਮ।
ਨਹੀਂ, ਉਹ ਤਾਂ ਮੱਕੀ ਤੇ ਵੀ ਦੇਈ ਨੇ, ਮੂੰਗੀ ਤੇ ਵੀ ਦੇਈ ਜਾਂਦੇ।
ਉਹ ਕਹਿੰਦਾ ਜਿਹੜੀਆਂ ਜਾਇਜ਼ ਮੰਗਾਂ ਹੋਈਆਂ ਕਹਿੰਦਾ ਮੈਂ ਮੰਨੂਗਾ, ਕਹਿੰਦਾ ਉਹਨੇ ਤਾਂ ਸਿੱਧਾ ਕਹਿੰਦਾ
ਹਾਂ
ਤੇ ਫਿਰ ਗੱਲ ਤੇ ਫਿਰ ਇਹੀ ਕਹਿਣਾ ਪਊਗਾ, ਨਿੱਤ ਧਰਨਾ ਕਿਤੇ ਬਈ ਉਹਨੇ ਸੜਕ
ਤੁਸੀਂ ਮੇਰਾ ਕਹਿੰਦਾ ਕਰ ਲਓ ਜੋ ਕੁਛ ਕਰਨਾ।
ਹੂੰ
ਹੈ, ਕਿਤੇ ਰੇਲ ਗੱਡੀ ਲੀਹ ਰੋਕ ਲਈ, ਕਿਤੇ ਕੁਛ ਰੋਕ ਲਿਆ, ਇਹਦਾ ਨੂੰਹ ਸੱਸਾਂ ਦੇ ਰੌਲੇ 'ਚ ਵੀ ਜਾਣ ਲੱਗ ਗਏ।
ਹੂੰ
ਬਾਈ ਬਾਈ ਛੋਟੇ ਵਾਲਾ ਨਾਲ ਬਹਿੰਦਾ ਸੀ, ਇਹਨਾਂ ਵਾਲਾ ਨਾਲ ਬਹਿੰਦਾ ਰਿਹਾ ਉਦੋਂ ਤਾਂ ਧਰਨਾ ਤੇ ਕਿਸਾਨਾਂ ਦੇ, ਉਦੋਂ ਮੰਗਾਂ ਉਹ ਚੰਗੀਆਂ ਸੀਗੀਆਂ।
ਨਹੀਂ ਫਿਰ ਉਹ ਗਲਤ ਆ, ਗਲਤ ਹੈ ਜੀ। ਹਾਂ ਆ ਤੁਹਾਡਾ ਨਾਲ ਬਹਿੰਦਾ ਰਿਹਾ ਉਹ, ਤੇ ਹੁਣ ਉਹਨਾਂ ਨੇ ਟਾਈਮ ਨਹੀਂ ਦੇਣਾ।
ਤੇ ਹੁਣ ਵੀ ਤਾਂ ਮੰਨਦੇ ਆ ਕਿਸਾਨ ਸਾਡੇ ਹੀ
ਪਹਿਲਾਂ ਇੱਧਰ ਵੇਖੋ, ਪਹਿਲਾਂ ਮੈਨੂੰ ਇਹ ਦੱਸੋ ਤੁਹਾਡੀ ਪਾਰਟੀ ਦਾ ਜਨਮ ਕਿੱਥੋਂ ਹੋਇਆ, ਤੇ ਫੇਰ ਤੁਸੀਂ ਅੱਜ ਧਰਨੇ ਨੂੰ ਮਾੜਾ ਕਿਵੇਂ ਕਹਿੰਦੇ ਹੋ?
ਆ। ਧਰਨੇ 'ਚ ਹੋਇਆ। ਨਹੀਂ, ਇੱਕ ਮਿੰਟ, ਧਰਨਾ ਉਹਨਾਂ ਨੂੰ ਟਾਈਮ ਦਿੱਤਾ ਉਹਨੇ, ਉਹ ਕਹਿੰਦੇ ਸਾਨੂੰ ਡਰ ਕੇ ਇਹਨਾਂ ਨੇ ਮੀਟਿੰਗ ਦਿੱਤੀ ਹੈ, ਡਰ ਕੇ ਥੋੜਾ ਦਿੱਤੀ ਸਾਡੇ ਬੰਦੇ ਨੇ।
ਹੂੰ ਉਹ ਡਰ ਕੇ ਨਹੀਂ ਦਿੱਤੀ, ਠੀਕ ਆ, ਉਹਨਾਂ ਨੇ ਇਹ ਗੱਲ ਕਹੀ, ਉਹਨਾਂ ਨੇ ਤਾਂ ਕੋਈ ਗੱਲ ਹੀ ਨਹੀਂ ਕਹੀ ਵੀ ਡਰ ਕੇ ਦਿੱਤੀ।
ਉਹਨਾਂ ਨੇ ਕਿਹਾ, ਉਹ ਉਹਨਾਂ ਨੇ ਬੋਲਿਆ, ਉਹ ਕਹਿੰਦੇ ਡਰ ਕੇ।
ਫੇਰ ਤੁਸੀਂ ਤਾਂ ਇਹ ਗੱਲ ਆ ਵੀ ਅੰਦੋਲਨ ਚੋਂ ਜੰਮਿਆਂ ਨੂੰ ਅੰਦੋਲਨਕਾਰੀ ਭੈੜੇ ਲੱਗਣ ਲੱਗੇ, ਫਿਰ ਇਹ ਗੱਲ ਹੋ ਗਈ।
ਉਹ ਭੈੜੇ ਨਹੀਂ ਲੱਗਦੇ ਜੋ ਨਿੱਤ ਨਿੱਤ ਧਰਨਾ ਲਾ ਕੇ ਬਹਿ ਤਾਂ 3.5 ਕਰੋੜ ਬੰਦਾ ਪੰਜਾਬ ਦਾ, ਉਹਨਾਂ ਦੇ ਵਪਾਰੀ ਵਰਗ ਆ, ਜਿਹੜੇ ਹੋਰ ਮਜ਼ਦੂਰ ਵਰਗ, ਉਹਨਾਂ ਬਾਰੇ ਨਹੀਂ ਸੋਚਣਾ।
ਹਾਂ ਉਹ ਤਾਂ ਸਾਰੇ ਕਿਸਾਨਾਂ ਨਾਲ ਆ।
ਕਿਸਾਨਾਂ ਨਾਲ ਨਹੀਂ ਹੈਗੇ ਜੀ ਕੁਛ, ਪਰ ਉਹ ਨਹੀਂ ਆਏ ਤਾਂ ਹੋਣਗੇ, ਪਰ
ਪੱਕੀ ਗੱਲ ਹੈ, ਤੁਹਾਨੂੰ ਇਹ ਪਤਾ?
ਜਿਹੜੇ ਜੀ ਇਹਨਾਂ ਦੀ ਪਾਰਟੀ ਦੇ ਆ ਨਾ ਕੁਛ ਚਾਰਕ ਆ, ਉਹੀ ਨਹੀਂ ਨਾਲ ਹੈਗੇ, ਸਾਰਾ ਪੰਜਾਬ ਤਾਂ ਨਾਲ ਆ।
ਹੂੰ ਹੂੰ ਹੂੰ
ਉਦੋਂ ਵੀ ਇਹੀ ਮੰਗਾਂ ਸੀਗੀਆਂ ਜਦੋਂ ਇਹਨਾਂ ਦਾ ਸੀਐਮ ਨਾਲ ਬਹਿ ਕੇ ਕਹਿੰਦਾ ਹੁੰਦਾ ਸੀਗਾ ਵੀ ਸਾਡੀਆਂ ਮੰਗਾਂ ਪੂਰੀਆਂ ਕਰੋ।
ਹੂੰ
ਇਹਨਾਂ ਦਾ ਜਨਮ ਇਹਨਾਂ ਦੀ ਧਰਨਾ 'ਚ ਹੋਇਆ ਤੇ
ਹੂੰ
ਤੇ ਮੰਗਾਂ ਬਈ 3 ਸਾਲ ਦੇ ਮੰਗਾਂ ਹੀ ਮੰਨੀਆਂ ਤੇ ਕਦੋਂ ਭੱਜੇ ਆ ਅਸੀਂ, ਕਦੋਂ
ਅੱਜ ਇਹ ਕਿਸਾਨਾਂ ਨੂੰ ਮਾੜਾ ਕਹਿੰਦੇ।
ਹੂੰ
ਭੱਜੇ ਆ ਮੀਟਿੰਗ ਤੋਂ? ਹਰੇਕ ਵਾਰੀ ਮੀਟਿੰਗ ਦਿੱਤੀ ਹੈ, ਹਰੇਕ ਵਾਰੀ ਗੱਲ ਸੁਣੀ ਦੀ ਹੈ।
ਹੂੰ
ਹੁਣ ਬਈ ਜੇ ਨਿੱਤ ਹੀ ਕਿਤੇ ਆਪਾਂ ਰੇਲ ਰੋਕ ਲਾਂਗੇ, ਕਿਤੇ ਆਪਾਂ ਸੜਕ ਰੋਕ ਲਾਂਗੇ, ਲੋਕਾਂ ਨੇ ਵੀ ਕੰਮ ਕਰਨੇ ਆ।
ਆਏ ਨਾ, ਜਿਹੜੀ ਗੱਲ ਦਾ ਹੱਲ ਨਹੀਂ ਕੋਈ ਹੁੰਦਾ ਉਹਦੇ ਲਈ ਤਾਂ ਫਿਰ ਰੋਕਣਗੇ ਫਿਰ।
ਹੱਲ ਕੀਤੇ ਆ, ਹੱਲ ਸਾਰੇ ਕੀਤੇ, 2 ਸਾਲ ਪਏ ਆ, ਸਾਰੇ ਕਰਾਂਗੇ।
ਹਾਂ
ਕਰੀਏ ਤਾਂ ਇੰਨੇ ਬਿਜਲੀ ਮੌਤ ਨਹੀਂ ਦਿੱਤੀ, ਥੋੜੇ ਬਿੱਲ ਭਰਦੇ ਹੋ ਤੁਸੀਂ?
ਹਾਂ ਬਿੱਲ ਤਾਂ ਯਾਰ ਉਹ ਤਾਂ ਪਹਿਲਾਂ ਵਾਲੀਆਂ ਸਰਕਾਰਾਂ ਵੇਲੇ ਹੀ ਮਾਫ ਹੋਏ ਪਏ ਆ, ਇਹਨਾਂ ਨੇ ਕੀਤੀ ਆ।
ਨਹੀਂ ਨਹੀਂ, ਅਸੀਂ ਕੀਤੇ ਜੀ 600 ਯੂਨਿਟ,
ਇਹ ਕਹਿੰਦੇ ਵੀ ਪਹਿਲਾਂ ਵਾਲਿਆਂ ਨੇ 300 ਤਾਂ ਕਰ ਗਏ ਸੀ, ਫਿਰ ਉਸੇ ਨੂੰ ਅੱਗੇ ਤੋਰਿਆ
ਫਿਰ 600 ਤਾਂ ਅਸੀਂ ਕੀਤੇ ਆ ਜੀ।
ਫਿਰ ਉਸੇ ਨੂੰ ਅੱਗੇ ਤੋਰਿਆ ਨਾ ਜੀ ਇਹਨਾਂ ਨੇ।
ਤੁਸੀਂ।
ਆਪਦੇ ਵੱਲੋਂ ਕੀ ਕੀਤਾ ਤੁਸੀਂ?
ਤੇ ਜਿਹੜਾ ਅਸੀਂ ਘਰਾਂ ਘਰਾਂ ਦੇ ਵਿੱਚ
ਅਸੀਂ ਸੜਕਾਂ ਬਣਾਈਆਂ, ਅਸੀਂ ਆਹ ਵੱਡੇ ਵੱਡੇ ਬਿਜਲੀ ਦੇ ਪਲਾਂਟ ਲਾਏ, ਅਸੀਂ ਲਾਏ ਆ,
ਤੇ ਬਈ ਚਿੱਟਾ ਤੁਸੀਂ ਲੈ ਕੇ ਆਏ ਆ 75 ਸਾਲਾਂ ਦੇ ਵਿੱਚ, ਚਿੱਟਾ ਚੁੱਟਾ ਇਹਨਾਂ ਨੇ ਲਿਆਂਦਾ ਸਾਰਾ ਕੁਛ ਤੇ ਬੰਦ
ਪਰ ਤੁਸੀਂ ਬੰਦ ਕਰਤਾ
ਹਾਂ ਨਹੀਂ ਜੇ ਬੰਦ ਕਰਤਾ ਤੁਹਾਨੂੰ ਪਤਾ ਲੱਗ ਗਿਆ ਵੀ ਇਹ ਵੇਚਦੇ ਆ, ਇਹਨਾਂ ਦੀ ਗੱਲਬਾਤ ਆ, ਇਹ ਕਰਦੇ ਆ, ਫਿਰ ਇਹਨਾਂ ਨੂੰ ਸਿੱਟੋ ਤੁਸੀਂ ਜੇਲ੍ਹਾਂ 'ਚ।
ਕਰਤਾ, ਕਰਾਂਗੇ, ਬੰਦ ਵੀ ਕਰਾਂਗੇ। ਇਹੀ 75 ਇਹਨਾਂ ਨੇ ਲਿਆਂਦਾ ਤੇ ਸਿੱਟੀ ਜਾਂਦੇ, ਕਾਰਵਾਈਆਂ ਹੋਈ ਜਾਂਦੀਆਂ।
ਵੱਡੇ ਵੱਡੇ ਮਗਰਮੱਛ ਕਦੋਂ ਫੜਨੇ ਆ ਫਿਰ?
2 ਸਾਲਾਂ ਦੇ ਵਿੱਚ ਵਿੱਚ ਇਹੀ ਅੰਦਰ ਹੋਣਗੇ ਸਾਰੇ ਵੱਡੇ।
ਅੰਦਰ ਹੋਣਗੇ ਇਹ ਕਹਿੰਦੇ।
ਤੇ ਸਾਨੂੰ ਹੁਣ ਕਰ ਦਿੰਦੇ। ਹੁਣ ਤਾਂ ਇਹਨਾਂ ਕੋਲੇ ਪਾਵਰ ਹੈਗੀ, ਜੇ ਅਸੀਂ ਦੋਸ਼ੀ ਆ ਤਾਂ ਸਾਨੂੰ ਸਿੱਟਣ ਜੇਲ੍ਹਾਂ 'ਚ ਫਿਰ ਇਹ।
ਲੈ ਇਹ ਤਾਂ ਮੰਨਦੇ ਆ ਫਿਰ।
ਕਾਰਵਾਈਆਂ ਚੱਲੀ ਜਾਂਦੀਆਂ, ਨੰਬਰ ਆਉਣ ਵਾਲਾ ਹੀ ਇਹਨਾਂ ਦਾ।
ਨੰਬਰ ਪਹਿਲੀ ਗੱਲ ਤੇ ਇਹ ਆ ਵੀ ਤੁਸੀਂ ਪਿੰਡਾਂ ਦੇ ਵਿੱਚ ਆਪਸ ਵਿੱਚ ਬੈਰ ਵਿਰੋਧ ਨਾ ਪਾਇਆ ਕਰੋ, ਇੱਕੋ ਪਿੰਡ ਦੇ ਆ। ਲੀਡਰਾਂ ਦੀ ਗੱਲ ਕੁਝ ਹੋਰ ਹੁੰਦੀ ਆ, ਸਿਆਸਤ ਦਾ ਮੈਟਰ ਕੁਝ ਹੋਰ ਹੁੰਦਾ, ਠੀਕ ਆ। ਇਹ ਤਾਂ ਭੋਗਾਂ ਤੇ ਵਿਆਹਾਂ ਤੇ ਲੀਡਰ ਤਾਂ ਇਕੱਠੇ ਹੋ ਜਾਂਦੇ ਆ ਭਾਈ, ਪਾਰਟੀਆਂ ਸ਼ਾਲਟੀਆਂ ਤੇ ਇਕੱਠੇ ਹੋ ਜਾਂਦੇ ਆ, ਠੀਕ ਆ। ਇਹ ਪਿੰਡਾਂ 'ਚ ਇਹੋ ਜਿਹੀ ਦਫਾੜ ਬਣ ਜਾਂਦੀ ਆ ਵੀ ਇਹ ਭੋਗ ਤੇ ਵੀ ਨਹੀਂ ਜਾਂਦੇ।
ਉਹ ਬਾਈ ਨਹੀਂ ਇਕੱਠੇ ਹੁੰਦੇ, ਸਾਨੂੰ ਨਹੀਂ ਸੱਦਦੇ ਬਈ, ਸਾਡੇ ਸਾਨੂੰ ਕੋਈ ਸੱਦਿਆ ਬਈ
ਹਾਂ ਤੁਹਾਨੂੰ ਵਿਆਹ ਤੇ ਸੱਦਿਆ ਨਹੀਂ, ਇਹਨਾਂ ਦੇ ਲੀਡਰ ਨੂੰ ਵਿਆਹ ਤੇ ਨਹੀਂ ਸੱਦਿਆ, ਗੱਲ ਕਹੀ ਗਈ ਆ।
ਉਹ ਵਿਆਹ ਹੀ ਵੈਸ ਨੂੰ ਸੀਗਾ ਜੀ, ਕੀ ਸਾਦੇ ਇਹਨਾਂ ਨੂੰ।
ਵੈਸ਼ਨੂੰ ਵਿਆਹ ਦਾ ਕੀ ਮਤਲਬ ਹੋਇਆ?
ਵੈਸ਼ਨੂੰ ਵਿਆਹ ਸੀ, ਉਹ ਕਹਿੰਦਾ ਵੈਸ਼ਨੂੰ ਵਿਆਹ ਸੀ।
ਵੈਸ਼ਨੂੰ ਵਿਆਹ ਦਾ ਮਤਲਬ ਕਿ ਅਸੀਂ ਨਹੀਂ ਜੀ, ਉਹ ਤਾਂ ਚੱਲ ਰਾਤ ਰੂਤ ਨੂੰ ਕਿਤੇ, ਦਿਨੇ ਦਿਨੇ ਤਾਂ ਅਸੀਂ ਆਉਣੇ ਹੀ ਹੈ, ਸੱਦ ਸਕਦੇ ਸੀ।
ਤੁਹਾਡਾ ਬੰਦਾ ਖਾਣ ਪੀਣ ਵਾਲਾ।
ਵਿਆਹ ਵੈਸ਼ਨੂੰ ਸੀਗਾ, ਇਹ ਗੱਲ ਹੋਈ, ਇਹ ਤਾਂ ਕਰਕੇ ਨਹੀਂ ਸੱਦਿਆ।
ਹਾਂ, ਤਾਂ ਹੀ ਕਰਕੇ ਨਹੀਂ ਸੱਦਿਆ ਜੀ। ਮੈਂ ਕਿਹਾ ਕੀ ਫਾਇਦਾ ਜਦੋਂ ਵਿਆਹ ਹੀ ਵੈਸ਼ਨੂੰ ਆ ਤਾਂ ਹੀ।
ਵਿਆਹ ਵੈਸ਼ਨੂੰ, ਬਾਕੀ ਵਿਆਹ ਵਾਲਾ ਮੈਟਰ ਹੋਰ ਆ ਯਾਰ।
ਨਹੀਂ
ਪਰ ਮੈਂ ਕਹਿੰਦਾ ਵੀ ਜਦੋਂ ਲੀਡਰ ਤਾਂ ਇਕੱਠੇ ਹੋ ਜਾਂਦੇ ਆ, ਹਰ ਥਾਂ ਤੇ ਇਕੱਠੇ ਹੋ ਜਾਂਦੇ ਆ, ਤੁਸੀਂ ਪਿੰਡਾਂ 'ਚ ਨਾ ਵੈਰ ਵਿਰੋਧ ਪਾਇਆ ਕਰੋ, ਉੱਥੇ ਨਾ ਲੜਿਆ ਲੁੜਿਆ ਕਰੋ ਯਾਰ।
ਬਈ ਇਹ ਤਾਨੇ ਮਾਰਦੇ, ਇਹ ਤਾਨੇ ਮਾਰਦੇ, ਸਾਨੂੰ ਬੈਠਣ ਨਹੀਂ ਦਿੰਦੇ।
ਨਹੀਂ ਤਾਨੇ ਤੇ ਨਾ ਸਵਾਲ ਤਾਂ ਤੁਹਾਨੂੰ ਕਰਨਗੇ, ਤੁਸੀਂ ਸਵਾਲ ਕਰਨਾ ਲੋਕਾਂ ਨੂੰ ਸਿਖਾਇਆ ਵੀ ਲੀਡਰਾਂ ਨੂੰ ਸਵਾਲ ਕਰਿਆ ਕਰੋ, ਤੇ ਫਿਰ ਲੜਨ ਵਾਲੀ ਤਾਂ ਗੱਲ ਹੀ ਨਹੀਂ।
ਤੇ ਫਿਰ ਬਈ ਅਸੀਂ ਵੀ ਸਵਾਲ ਹੀ ਕੀਤਾ ਸੀ, ਅਸੀਂ ਕੀ ਕਹਤਾ? ਇਹ ਲੜਿਆ ਬਈ ਮੇਰੇ ਨਾਲ, ਮੈਂ ਕਿਹਾ ਬਈ ਤੇ ਇਹਨਾਂ ਨੇ ਸਾਨੂੰ ਕਦੋਂ ਕਿਹਾ ਬਈ?
ਤੁਸੀਂ ਫਿਰ 75 ਸਾਲਾਂ ਵਾਲਾ ਮਿਹਣਾ ਮਾਰਤਾ ਕੀ?
ਇਹ ਕਹਿੰਦੇ ਤੁਸੀਂ ਇੱਥੋਂ ਹਾਰ ਕੇ ਆ ਗਏ ਜਾਂ ਤੁਸੀਂ ਕਿਸਾਨਾਂ ਨੂੰ ਟਾਈਮ ਦਿੱਤਾ, ਸਾਨੂੰ ਤਾਨੇ ਮਾਰਦੇ ਸੀ 75 ਸਾਲ, ਸਾਡੇ ਕੋਲ ਉਹ ਗੱਲ ਹੈਗੀ 75।
ਹੁਣ ਤੋਂ ਸਮਝਦੇ ਨਹੀਂ, ਜਾਂ ਇਹ ਕਹਿੰਦੇ ਵੀ ਪਹਿਲਾਂ 5 ਸਾਲ ਮੌਕਾ ਦਿਓ, ਅਸੀਂ ਕੰਮ ਸੈੱਟ ਕਰਾਂਗੇ, ਅਗਲੇ 5 ਸਾਲਾਂ 'ਚ ਕੰਮ ਕਰਾਂਗੇ।
ਇਹਨਾਂ ਨੇ ਖਰਾਬ ਹੀ ਇੰਨਾ ਕੀਤਾ ਸੀਗਾ, ਸਾਰਾ ਖਰਾਬ ਕੀਤਾ ਪਿਆ ਸੀ, ਟਾਈਮ ਲੱਗਦਾ ਚੀਜ਼ ਕਰਨ ਤੇ। ਹਜੇ 2 ਸਾਲ ਪਏ, ਸਾਰੇ ਵਾਅਦੇ ਪੂਰੇ ਕਰਕੇ ਜਾਵਾਂਗੇ, ਸਾਰਾ ਕੁਝ ਕਰਾਂਗੇ।
ਹੂੰ
ਨਹੀਂ, ਜੋ ਮੰਗਾਂ ਜਾਇਜ਼ ਨੇ ਉਹੀ ਮੰਗੀਆਂ, ਉਹਨਾਂ ਨੂੰ ਮੰਨ ਜਾਣ।
ਹੂੰ
5 ਮਿੰਟਾਂ 'ਚ ਮੰਗਾਂ ਮੰਨੀਆਂ ਜਾਂਦੇ, ਇਹਨਾਂ ਨਾਲ ਫਿਰ ਸਾਡਾ ਢਿੱਡ ਨਹੀਂ ਭਰਨਾ।
ਹੂੰ
ਰੌਲਾ ਹੀ ਇਸੇ ਗੱਲ ਦਾ।
ਹਜੇ 2 ਸਾਲ ਪਏ, 2 ਸਾਲ ਸਾਰੀਆਂ ਮੰਗਾਂ ਪੂਰੀਆਂ ਕਰਾਂਗੇ।
ਇਹਨਾਂ ਦੇ ਜਿੰਨੇ ਐਮਐਲਏ ਆ ਸਾਰਿਆਂ ਨੂੰ ਆਇਆ ਬਸ ਅਸੀਂ ਆਪ ਦਾ ਢਿੱਡ ਭਰ ਲਈਏ,
ਆਇਓ ਤੁਸੀਂ
ਹੂੰ
ਦੂਜੇ ਪਾਸੇ ਰਹੀ ਜਾਣ।
ਉਹਨਾਂ ਕਿਹਨੂੰ ਰੋਲਤਾ ਰੋਲੇ?
ਰੋਲ ਕੇ ਰੱਖਤਾ ਇਹਨਾਂ ਨੇ ਤਾਂ। ਪਹਿਲਾਂ ਵੀ ਧਰਨੇ ਲਾਉਂਦੇ ਸੀ ਤੇ ਹੁਣ ਵੀ ਧਰਨੇ ਲਾਈ ਜਾਂਦੇ ਸੀ।
ਤੇ ਫਿਰ ਇਹ ਬਣਦਾ ਇਹਨਾਂ ਬਾਰੇ, ਇਹਨਾਂ ਨੇ ਕੰਮ ਨਹੀਂ ਕੀਤੇ, ਤੁਹਾਡੇ ਲੱਗਦੇ ਸੀ ਇਹਨਾਂ ਬਾਰੇ।
ਨਹੀਂ, ਹੁਣ ਮੈਨੂੰ ਇਹ ਗੱਲ ਕਲੀਅਰ ਕਰੋ, ਤੁਸੀਂ ਇੱਕ ਪਿੰਡ ਦੇ ਹੋ, ਤੁਸੀਂ ਪਹਿਲਾਂ ਕਿਹੜੀ ਪਾਰਟੀ, ਇਹਨਾਂ ਦੀ ਪਾਰਟੀ 'ਚ ਸੀ ਇਹ ਕਹਿੰਦੇ ਤੁਸੀਂ ਹੁਣ ਇੱਧਰ ਹੋ ਗਏ, ਹੁਣ ਤੁਹਾਨੂੰ ਲੱਗਦਾ ਵੀ ਸਹੀ ਹੋ ਰਿਹਾ ਸਾਰਾ ਕੰਮ?
ਕੌਣ ਕਹਿੰਦੇ? ਉਹ ਤਾਂ ਪਹਿਲਾਂ ਸੀਗੇ ਤੇ ਇੱਧਰ ਹੋ ਗਏ ਵੀ ਕਰਦੇ ਸਾਰਾ ਕੁਝ ਸਹੀ ਹੁੰਦਾ ਜੀ।
ਆਹ ਜੂਸ ਤਾਂ ਵਿਹਲਾ ਫਿਰਦਾ, ਆਹ ਵਿਚਾਰੇ ਕਿ ਤੁਰੇ ਫਿਰਦੇ
ਹਾਂ
ਅਸੀਂ ਤਾਂ ਵਿਹਲੇ ਫਿਰਦੇ ਆ,
ਵਿਹਲੇ। ਹਾਂ
ਨੌਕਰੀਆਂ
ਹੈਂ,
ਸਾਨੂੰ ਕੰਮ ਕਾਰ ਨਹੀਂ ਮਿਲਦਾ, ਕੁਛ ਨਹੀਂ ਮਿਲਦਾ ਜੀ,
ਨਾ
ਕੋਈ ਕੰਮ ਨਹੀਂ ਮਿਲਦਾ।
ਹਾਂ, ਇਹਨੇ ਸਰਕਾਰ ਚ ਕੀ ਕਰੂਗਾ ਇਹ?
ਕੋਈ ਕੰਮ ਨਹੀਂ ਮਿਲਦਾ।
ਹਾਂ
ਪਾਣੀ ਇੰਨਾ ਖੜਦਾ, ਸੜਕਾਂ ਤੇ ਪਾਣੀ ਨਹੀਂ ਕੱਢਦੇ।
ਉਹ ਨਾ।
ਸਰਕਾਰ ਕਾਹਦੀ ਇਹਨਾਂ ਦੀ?
ਹਾਂ
ਗੰਦ ਪਾ ਸਕੂਲਾਂ ਵਾਲੇ ਜਵਾਕ ਭੈਣ ਸੜਕਾਂ ਤੇ ਜਾਂਦੇ ਆ, ਕੁਛ ਨਹੀਂ ਇਹ ਕਰਦੇ, ਕੋਈ ਸਹੂਲਤ ਨਹੀਂ।
ਹੂੰ ਹੂੰ
ਪਾਰਕ ਵੀ ਉਵੇਂ ਪਿਆ, ਸਾਰਾ ਕੁਝ ਉਵੇਂ ਹੀ ਪਿਆ।
ਚਲੋ ਬਈ ਠੀਕ ਹੈ, ਤਾਂ ਜਾਂਦੇ ਆ ਹੁਣ।
ਨਹੀਂ ਜਾਂਦੇ, ਗੱਲ ਸੁਣ ਕੇ ਜਾ,
ਕਾਹਦਾ ਜਾਂਦੇ ਆ, ਸਵਾਲਾਂ ਦਾ
ਨਹੀਂ,
ਗੱਲ
ਜਵਾਬ
ਗੱਲ ਸੁਣ ਕੇ
ਜਾਣ,
ਦੇ ਗਿਆ।
ਜਾਓ।
ਤੂੰ
ਇਹ ਭੱਜ ਭੱਜਦਾ ਕਿਉਂ?
ਪਹਿਲਾਂ ਨਹੀਂ ਆਈ ਭੱਜਦਾ ਸੀ ਬਾਈ ਇਹ।
ਤੂੰ ਲੀਡਰ ਬਣਨਾ ਆਉਣ ਵਾਲੇ ਟਾਈਮ 'ਚ, ਗੱਲ ਸੁਣ ਕੇ ਜਾ
ਨਹੀਂ
ਸਹੀ ਗੱਲ ਆ,
ਵੇਖ ਮੁੰਡਿਆਂ ਦੀ ਗੱਲ।
2 ਸਾਲ ਪਏ ਆ ਬਈ,
ਸਹੀ ਗੱਲ ਆ ਬਈ। ਅਸੀਂ
ਹਾਂ
2 ਸਾਲਾਂ ਵਿੱਚ ਸਾਰਾ ਹੋ ਜੂ ਬਈ।
2 ਸਾਲਾਂ ਦੀ ਨਹੀਂ ਪਹੁੰਚ ਟੰਗ ਕੇ ਜਾਂਦੇ ਆ, ਭੈਣ ਜਵਾਕਾਂ ਵਾਲੇ ਸਕੂਲ ਵਾਲੇ ਜਵਾਕ ਆਂਦੇ ਆ, ਭੈਣ ਪਾਣੀ ਵਿੱਚ ਦੀ ਜਾਂਦੇ ਆ, ਕਾਫ ਹੀ ਪਾਣੀ ਵਿੱਚ ਦੀ ਗਈਆਂ।
ਹਾਂ
ਉਹ ਚੱਲੀ ਆ,
ਦੱਸੋ ਫਿਰ।
ਭੋਲਾਨਾਥ ਵੀ ਭੈਣ ਪਾਣੀ ਵਿੱਚ ਦੀ ਗਿਆ,
ਉਹ ਕੰਮ ਚੱਲੀ ਆ,
ਹੂੰ ਲੈ ਦੱਸੋ ਫਿਰ
ਭੋਲਾਨਾਥ ਗੰਦੇ ਪਾਣੀ ਵਿੱਚ ਦੀ
ਉਹ ਚੱਲੀ ਜਾਂਦਾ ਕੰਮ ਜੀ, ਉਹ ਪ੍ਰੋਸੈਸਿੰਗ ਦੇ ਵਿੱਚ ਹੈ, ਉਹ ਪ੍ਰੋਸੈਸਿੰਗ ਦੇ ਵਿੱਚ ਹੈ, ਹੌਲੀ ਹੌਲੀ ਕੰਮ ਹੋਊਗਾ।
ਯਾਰ, ਚੱਲੀ ਚੱਲੀ ਕਿਹੜੇ ਤਰੀਕੇ ਨਾਲ ਜਾਂਦਾ?
ਪ੍ਰੋਸੈਸ ਸਾਰੇ ਕਾਹੇ ਦਾ ਪ੍ਰੋਸੈਸ ਹੁੰਦਾ, ਸੜਕ ਬਣਾਉਣੀ ਹੈ,
ਚੱਲੀ ਗਈ ਨਾ ਬਈ। ਅੱਜ ਹੀ ਕਹੇ ਜਾਂਦੇ ਪਾਣੀ ਕਢਾ ਜਾਂਦੇ, ਉਦੋਂ ਬਾਅਦ ਸੁਣਦੇ ਨਹੀਂ ਗੱਲ ਕਿਸੇ ਦੀ।
ਪਾਣੀ ਕਢਾ ਦਿੰਦੇ ਆ ਨਾ ਅਸੀਂ, ਬਾਈ ਪਾਣੀ ਕਢਾ, ਉਹ ਕੰਮ ਹੀ ਆ ਪਾਣੀ ਕਢਾਉਣਾ।
ਹੂੰ
ਹਾਂ
ਹੂੰ
ਉਹ ਤੋਂ ਬਾਅਦ ਸੜਕ ਬਣਾਵਾਂਗੇ, ਉਹ ਪ੍ਰੋਸੈਸ ਹੁੰਦਾ, ਮਤਾ ਪਾਇਆ ਵਾ, ਪੈਸੇ ਪਾਸ ਹੁੰਦੇ ਆ, ਫੇਰ ਕਿਤੇ ਜਾ ਕੇ ਸੜਕ ਬਣਦੀ ਹੈ।
ਹੂੰ ਜੇ ਤੁਹਾਨੂੰ ਇੰਨਾ ਪਤਾ ਫਿਰ ਹਰਾ ਪੈਨ ਕਿਉਂ ਨਹੀਂ ਚਲਾਉਂਦੇ?
ਬਈ ਹੁਣ 6 ਸਾਲ ਹੋ ਗਏ ਕਹਿੰਦਾ ਨੀ ਯਾਰ।
ਤੁਸੀਂ ਤਾਂ ਕਹਿੰਦੇ ਸ਼ਾਹੀ ਪੈ ਗਏ, ਹਰਾ ਪੈਨ ਨੇ ਐ ਚਲਾ ਦੇਣਾ, ਹਰਾ ਪੈਨ ਚੱਲਿਆ ਨਹੀਂ।
ਹਰਾ ਪੈਨ ਨਹੀਂ ਹੁਣ ਕੱਲ ਤਹਿਸੀਲਦਾਰ ਦੇ ਕਰਾਇਆ ਨੇ ਉੱਥੇ ਜਿਹੜੇ ਲੈਂਦੇ ਸੀਗੇ।
ਹੂੰ ਜਿਹੜੇ ਲੈਂਦੇ ਸੀ, ਪਰ ਉਦੋਂ ਉੱਤੇ ਵੀ ਬੰਦੇ ਬੈਠੇ ਆ, ਉਹ ਤਾਂ ਇੱਥੋਂ ਤੱਕ ਵੀ ਲੋਕ ਕਮੈਂਟ ਕਰਦੇ ਵੀ ਠੀਕ ਆ, ਤੁਸੀਂ ਜਿਹੜੇ ਅਫਸਰ ਰਗੜਨੇ ਆ ਰਗੜੋ, ਤਹਿਸੀਲਦਾਰ ਪਟਵਾਰੀ ਜੋ ਵੀ ਕਰ ਰਹੇ ਆ, ਪਰ ਜਿਹੜੇ ਤੁਹਾਡੇ ਲੀਡਰ ਲੈ ਰਹੇ ਆ ਰਿਸ਼ਵਤਾਂ, ਉਹਨਾਂ ਨੂੰ ਕਦੋਂ ਰਗੜ ਆ?
ਉਹ ਸਾਡਾ ਨਹੀਂ ਲੀਡਰ ਨਹੀਂ ਉਹ ਸਬੂਤ ਦਿੱਤਾ ਕਿਸੇ ਨੇ?
ਪਿੱਛੇ ਤੁਸੀਂ ਇਹ ਗੱਲ ਦੱਸੋ, ਪਿੱਛੇ ਰੌਲਾ ਪਿਆ ਨਹੀਂਗਾ, ਇੱਥੇ ਗਲਤ ਸ਼ਬਦ ਬੋਲੇ ਗਏ, ਉਹਦਾ ਕੁਛ ਕੀਤਾ?
ਸਬੂਤ ਤਾਂ ਨਹੀਂ ਦਿੱਤਾ।
ਉਸ ਤੋਂ ਬਾਅਦ ਇੱਕ ਸ਼ਰਾਬ ਪੀ ਕੇ ਕਿਤੇ ਘਰੇ ਲੜਿਆ, ਉਹਦਾ ਕੁਛ ਕੀਤਾ?
ਉਹ ਕੋਈ ਸੱਚਾਈ ਸਾਹਮਣੇ ਆਈ ਹੈ?
ਸੱਚਾਈ ਆਈ ਆ, ਮਾਫੀ ਮੰਗੇ ਗਈ ਆ।
ਉਹ ਆਵਾਜ਼ ਵੀ ਸਾਰੀ ਐਡੀਟਡ ਸੀਗੀ,
ਇਹਦਾ ਵੀ ਵੀਡੀਓ ਪਾ ਦਿੰਦੇ ਆ,
ਹੂੰ
ਠੀਕ ਹੈ।
ਵੀਡੀਓ ਪਾ ਦੇ, ਹਾਂ ਪਾਣੀ ਕਢਾਤਾ ਇਹਨਾਂ ਨੇ, ਵੀਡੀਓ ਪਾ ਦਿੰਦੇ ਹਾਂ ਵੀ ਪਾਣੀ ਕਢਾਤਾ, ਖੜ ਕੇ ਸੜਕਾਂ ਤੇ ਲੈ ਗਏ, ਮੂਵੀ ਬਣਾ ਲਈ ਇਹਨਾਂ ਨੇ।
ਹੂੰ ਵੋਟਾਂ ਪਾਈਆਂ ਸੀ ਤੁਸੀਂ ਪੂਰੀਆਂ?
ਵੋਟਾਂ ਸਾਰਾ ਵੀ ਪਾਇਆ ਕਿ ਮਹੱਲੇ 200 ਵੋਟ ਆ, ਸਾਰਿਆਂ ਨੇ ਪਾਈ, ਹਾਂ ਸਾਰਿਆਂ ਨੇ ਪਾਈ ਸੀ, ਸਾਰੇ
ਹਾਂ, ਸਾਰੀ ਪਾਈ। ਲੈ ਫਿਰ ਸਾਰੀਆਂ ਵੋਟਾਂ ਪਾਈਆਂ ਤੁਹਾਨੂੰ
ਕੰਮ ਬਈ ਯਾਰ
ਪਾਈ,
ਫਿਰ ਹੈ
ਸਾਰੇ ਹੁੰਦੇ ਆ ਜੀ, ਕੰਮ ਸਾਰੇ ਹੁੰਦੇ।
ਕੰਮ ਕੋਈ ਨਹੀਂ ਹੋਇਆ, ਕੋਈ ਨਹੀਂ
ਕੰਮ ਉਹਦਾ ਵਿਚਾਰਾ
ਸਾਹਮਣੇ
ਹੋਇਆ, ਬਿੱਲ
ਕੀ ਜਾਂਦਾ, ਤਾਂ ਕਹਿੰਦਾ
ਤੇਰੇ ਖੜਾ ਜਿਉਂਦਾ
ਭਰੇ ਪਏ ਆ।
ਕੰਮ ਨਹੀਂ ਹੋਇਆ।
ਜਾਗਦਾ ਸਬੂਤ ਖੜਾਗਾ, ਕਹੀ
ਉਹ ਬਾਈ ਕਹਿੰਦਾ
ਹਾਂ,
ਜਾਂਦਾ।
ਪਾਣੀ ਕੱਢਿਆ, ਪਾਣੀ ਤਾਂ ਕੱਢਦੇ ਆ, ਪਹਿਲਾਂ ਪਾਣੀ ਵੀ ਨੀ ਨਿਕਲਦੇ ਸੀ।
ਪਾਣੀ ਕਿੱਥੋਂ ਨਿਕਲਿਆ? ਹਾਂ, ਇੱਕ ਤੋਂ ਇੱਕ ਹੋਈ
ਪਾਣੀ ਤੁਸੀਂ ਜਿਹੜੇ ਤਰੀਕੇ ਨਾਲ
ਇਹ ਮੈਂ ਤੁਹਾਨੂੰ
ਇਹਨੇ ਆ, ਬਈ ਪਾਣੀ ਕਿਉਂ ਨਹੀਂ
ਕੱਢਣਾ ਉਹ ਤਰੀਕੇ ਨਾਲ ਕੱਢੋ,
ਦੱਸਦਾ,
ਨਿਕਲਦਾ?
ਪਾਣੀ ਤੁਸੀਂ ਗਲਤ ਕੱਢਦੇ ਹੋ।
ਤੁਹਾਨੂੰ ਦੱਸਦੇ ਆ, ਜਿਹੜਾ ਪਾਣੀ ਹੈ ਇਹ ਇਹਨਾਂ ਨੇ ਪਹਿਲਾਂ ਪੁੱਠੇ ਸੀਵਰੇਜ ਪਾਏ ਆ, ਤਾਂ ਖੜਦਾ ਪਾਣੀ ਪੁੱਠੇ ਨੇ।
ਹੂੰ ਪੁੱਠੇ ਪੁੱਠੇ ਸੀਵਰੇਜ ਪਾਏ ਹੋਏ।
ਪੁੱਠੇ ਨਹੀਂ, ਸਿੱਧੇ ਤੁਸੀਂ ਕਰਨੇ ਆ, ਸਿੱਧੇ ਤੁਸੀਂ ਕਰਨੇ ਆ।
ਸਿੱਧੇ ਕਰਾਂਗੇ
ਕਦੋਂ ਕਰਨੇ? 6 ਸਾਲ ਹੋ ਗਏ ਕਹਿੰਦਿਆਂ ਨੂੰ।
ਹਾਂ,
2 ਸਾਲ ਦੀ
ਬਈ 2 ਸਾਲ ਕਿੱਥੇ ਪਏ ਆ, ਪਤਾ ਮੈਨੂੰ ਸਾਰਾ ਵੀਰੇ।
ਉਹ ਸਾਰਾ ਸ਼ਹਿਰ ਪੱਟਣਾ ਪਊਗਾ, ਫੇਰ ਸਿੱਧਾ ਹੋ ਸੀਵਰੇਜ।
ਕਿਉਂ ਕਿਹੜੀ ਗਲੀ 'ਚ ਕਿਹੜੀ ਪਾਣੀ ਖੜਦਾ? ਮੈਂ ਸੜਕ ਤੇ ਖੜਦਾ।
ਇਹਨਾਂ ਦੇ ਕੰਮ, ਇਹ ਇਹਨਾਂ ਦੇ ਕੰਮ ਉਹ ਇਹਨਾਂ ਨੇ ਪਹਿਲਾਂ ਸੀਵਰੇਜ ਪਾਇਆ,
ਹਾਂ, ਕਿਉਂ ਕੰਮ ਠੱਗੇ ਸਰਕਾਰ ਦੇ, ਉਹ
ਇਹਨਾਂ ਨੇ ਪੈਸੇ ਖਾ ਖਾ ਕੇ
ਤੁਹਾਡੇ ਤੁਸੀਂ ਲੈ ਦੱਸੋ, ਹੁਣ ਤਾਂ ਹੁਣ
ਸਰਕਾਰ ਨੇ ਕਰਨਾ, ਉਹ
ਅਸੀਂ ਤਾਂ ਉਹ ਤਾਂ ਅਸੀਂ
ਗਵਾਹੀਆਂ ਦੇਣ ਲੱਗ ਗਏ।
ਕਰਨਾ ਹੀ ਸਰਕਾਰ ਨੇ ਆ ਉਹ ਕੰਮ।
ਕਰੀ ਜਾਂਦੇ ਹਾਂ ਜੀ, ਉਹਦਾ ਸੀਵਰੇਜ ਸਾਰਾ ਪੱਟ ਕੇ ਸ਼ਹਿਰ ਦਾ ਸਹੀ ਕਰਨਾ ਪਊ।
ਸਾਰਾ ਤੁਸੀਂ ਪੁੱਠੀਆਂ ਪਾਈਪਾਂ ਪਾਤੀਆਂ ਸੀ।
ਉਹ ਢਾਹ ਦੇ ਵੇਖੀ ਨੀ ਇਹਨਾਂ ਨੇ,
ਜੇ ਅਸੀਂ ਪੁੱਠੀਆਂ ਪੈ
ਹੈਂ ਹੈਂ
ਢਾਹ ਨਹੀਂ ਵੇਖੀ, ਪੁੱਠੇ ਪਾਸੇ ਕਰਤਾ ਇਹਨਾਂ ਨੇ।
ਜੇ ਅਸੀਂ ਚਲੋ ਮੰਨ ਗਏ, ਅਸੀਂ ਪੁੱਠੀਆਂ ਪੈ ਪਾਂਗੇ, ਸਿੱਧੀਆਂ ਕਰਦੇ ਹਾਂ।
ਹਾਂ, ਸਿੱਧੀਆਂ ਕਰ ਦਿਓ ਫਿਰ।
ਉਹ ਫਿਰ ਹੁਣ ਕਰਾਂਗੇ, ਸਾਰਾ ਸ਼ਹਿਰ ਪੱਟਣਾ ਪੈਂਦਾ ਜੀ, ਟ੍ਰੈਫਿਕ ਰੁਕਦਾ
ਅਸੀਂ ਤਾਂ ਮੰਨਦੇ ਹਾਂ, ਅਸੀਂ ਤਾਂ ਜੋ ਕੀਤਾ ਮੰਨਦੇ
ਹਾਂ, ਨਹੀਂ
ਸਾਰਾ, ਹੁਣ ਹੀ
ਹਾਂ।
ਟ੍ਰੈਫਿਕ ਤਾਂ ਰੋਕੋ।
ਕਰੀ ਜਾਂਦੇ ਆ।
ਇੱਕ ਮਿੰਟ, ਜਦੋਂ ਕਿਸਾਨ ਰੋਕ ਲਏ ਤੁਸੀਂ, ਜਥੇਬੰਦੀਆਂ ਰੋਕ ਲਈਆਂ, ਸੜਕਾਂ ਸਾਰਾ ਕੁਝ ਰੋਕ ਲਿਆ, ਫਿਰ ਇਹ ਕਿਉਂ ਨਹੀਂ ਰੋਕ ਸਕਦੇ? ਰੋਕ ਲਓਗੇ, ਰੋਕਣ ਦਾ ਕੀ ਹੋਇਆ?
ਤੇ ਸ਼ਹਿਰ ਗੱਲ ਤਾਂ ਆਹੀ ਹੈ ਨਾ, ਸ਼ਹਿਰ ਦੇ ਲੋਕਾਂ ਨੂੰ ਦਿੱਕਤ ਆਉਂਦੀ।
ਇਹ ਇਕੱਲੇ ਸ਼ਹਿਰ ਦਾ ਮਸਲਾ ਨਹੀਂ, ਪੂਰੇ ਪੰਜਾਬ ਦੀ ਗੱਲ ਕਰੋ।
ਪੰਜਾਬ ਦੇ ਵਿੱਚ ਹੀ ਅਸੀਂ ਕਹਿੰਦੇ ਵੀ ਲੋਕ,
ਅੱਜ ਤੋਂ ਫਿਰ ਤੁਸੀਂ ਜੇ ਤੁਹਾਨੂੰ ਕੋਈ ਸਵਾਲ ਕਰਦਾ ਜਾਂ ਕੋਈ ਵੀ ਗੱਲ ਕਰਦਾ, ਤੁਸੀਂ ਉਹਨੂੰ ਖਿੜ ਮੱਥੇ ਮੰਨੋ ਵੀ ਹਾਂ ਭਾਈ ਆਹ ਸਾਡੀ ਗਲਤੀ ਹੈ, ਮੈਂ 75 ਸਾਲਾਂ ਵਾਲੀ ਗੱਲ ਤਾਂ ਕਰੋ ਹੀ ਨਾ।
ਉਹ ਤਾਂ ਅਸੀਂ ਜਵਾਬ ਦਿੰਦੇ ਆ, ਉਹਦਾ ਅਸੀਂ ਜਵਾਬ ਦਿੰਦੇ ਆ, ਅਸੀਂ ਇਹਨਾਂ ਨਾਲ ਕੋਈ ਇਹ ਸਾਨੂੰ ਤਾਨੇ ਮਾਰਦੇ ਆ।
ਸਾਡੇ ਵਾਲਾ ਜੀ ਕਿਸਾਨਾਂ ਦੀ ਬਹੁਤ ਜ਼ਿਆਦਾ ਇੱਜ਼ਤ ਕਰਦਾ ਸੀਗਾ, ਉਹਨੇ ਫਿਰ ਵੀ ਕਦੇ ਐ ਮੀਟਿੰਗ 'ਚ ਉੱਠ ਕੇ ਨਹੀਂ ਭੱਜਿਆ ਸੀ ਜਿਵੇਂ ਇਹਨਾਂ ਵਾਲਾ ਭੱਜਿਆ।
ਉਹ ਤਾਂ ਆ ਕੇ ਵਿੱਚ ਬਹਿ ਜਾਂਦਾ ਸੀ ਆ ਕੇ।
ਹਾਂ,
ਹੂੰ
ਮੀਟਿੰਗ 'ਚ ਉੱਠ ਕੇ ਕੌਣ ਭੱਜ
ਉਹਦਾ
ਹਾਂ, ਤੇ ਉਹ ਨਾ
ਗਿਆ?
ਪੈਰੀ ਹੱਥ ਲਾ ਕੇ ਉਹਨਾਂ ਨੂੰ ਕਰ
ਬਹਿ ਜਾਂਦਾ ਸੀ, ਉਹ ਨਾ ਵਿੱਚ ਆ ਗਏ ਇਹਨਾਂ ਦਾ ਭੱਜ
ਮੀਟਿੰਗ 'ਚ ਕੌਣ ਉੱਠ ਕੇ ਭੱਜਿਆ?
ਉਹਨਾਂ ਨੇ।
ਇਹਨਾਂ ਦਾ।
ਕੋਈ ਮੀਟਿੰਗ 'ਚ ਉੱਠ ਕੇ ਨਹੀਂ ਭੱਜੇ।
ਹੂੰ ਹੂੰ
2.5 ਘੰਟੇ ਦਿੱਤੇ ਆ ਤਿੰਨ। ਜਦੋਂ ਉਹ ਕਹਿੰਦੇ ਮੋਰਚਾ ਦੀ ਲਾਵਾਂਗੇ ਤਾਂ ਫਿਰ ਉਹ ਆ ਗਏ, ਉਹ ਕਹਿੰਦੇ ਸਾਡਾ ਟਾਈਮ ਕਿਉਂ ਖਰਾਬ ਕਰਦੇ, ਲੀਡਰ ਵੀ ਫੜ ਲਿਆ।
ਤੇ ਫਿਰ ਉਹਨਾਂ ਨੂੰ ਪਹਿਲਾਂ ਕਿਉਂ ਚੱਕਿਆ? 5 ਤਰੀਕ ਨੂੰ ਮੋਰਚਾ ਲੱਗਣਾ ਸੀ, ਉਹਨਾਂ ਨੂੰ ਪਹਿਲਾਂ ਹੀ ਚੱਕ ਲਿਆ।
ਹਾਂ, ਫਿਰ ਉਹ ਜਦੋਂ ਐਂ ਕਹਿੰਦੇ ਸੀ ਵੀ ਕਰ ਲਓ, ਲਾ ਲਓ, ਫਿਰ ਲਾ ਲੈਣ ਦਿੰਦੇ।
ਉਹ ਤਾਂ ਉਹ ਜਦੋਂ ਫਿਰ ਉਹ ਜੋ ਇੱਕ ਹਿਸਾਬ ਨਾਲ ਧਮਕੀ ਦੇ ਗਏ, ਉਹ ਕਹਿੰਦੇ ਇਸ ਲਾਵਾਂਗੇ, ਤੇ ਫਿਰ ਵੀ ਲੋਕਾਂ 3.5 ਕਰੋੜ ਲੋਕ ਆ
ਹੂੰ ਅੱਛਾ, ਮੈਨੂੰ ਐਂ ਲੱਗਦਾ ਵੀ ਕਿਸਾਨ ਤਾਂ ਸਾਈਡ ਤੇ ਬਹਿ ਗਏ, ਉਹਨਾਂ ਨੇ ਤਾਂ ਨਹੀਂ ਸੜਕਾਂ ਰੋਕੀਆਂ, ਪ੍ਰਸ਼ਾਸਨ ਨੇ ਸੜਕਾਂ ਤਾਂ ਰੋਕ ਲਈਆਂ। ਆਮ ਲੋਕ ਖੱਜਲ ਖੁਆਰ ਤਾਂ ਪ੍ਰਸ਼ਾਸਨ ਦੀਆਂ ਸੜਕਾਂ ਰੋਕਣ। ਤੁਸੀਂ ਇਹ ਦੇਖੋ, ਦਿੱਲੀ ਜਾਂਦੇ ਕਦੇ ਕਦੇ ਤੁਹਾਡੇ ਇਹ ਮੁਖੀ ਦੇ ਬਿਆਨ ਸੀਗੇ ਇੱਕ ਨੈਸ਼ਨਲ ਚੈਨਲਾਂ ਤੇ ਬਹਿ ਕੇ, ਜਦੋਂ ਨੈਸ਼ਨਲ ਦੇ ਪੱਤਰਕਾਰਾਂ ਨੇ ਇਹ ਸਵਾਲ ਕੀਤੇ ਤੁਹਾਡੇ ਲੀਡਰ ਨੂੰ ਵੀ ਆਖਰਕਾਰ ਕਿਸਾਨ ਦਿੱਲੀ ਕਿਉਂ ਆਉਣਾ ਚਾਹੁੰਦੇ ਆ, ਤੁਹਾਡੇ ਮੁਖੀ ਨੇ ਇਹ ਗੱਲ ਕਹੀ ਸੀ ਵੀ ਹੋਰ ਕਿਸਾਨ ਲਾਹੌਰ ਜਾਣ, ਦਿੱਲੀ ਰਾਜਧਾਨੀ ਆ, ਇੱਥੇ ਆਉਣੇ ਚਾਹੀਦੇ ਆ, ਤੇ ਫਿਰ ਚੰਡੀਗੜ੍ਹ ਕਿਉਂ ਨਹੀਂ ਜਾਣ ਦਿੰਦੇ ਤੁਸੀਂ?
ਤੇ ਦਿੱਲੀ ਜਾਣਾ, ਦਿੱਲੀ ਜਾਣਾ। ਹਾਂਜੀ, ਤੇ ਉਹ ਮੰਗੇ ਹੀ ਸੈਕਟਰ ਨਾਲ ਦਿੱਲੀ ਜਾਣ ਫਿਰ।
ਯਾਰ ਇੱਥੇ ਵੀ ਹੈਗੇ ਆ ਪੰਜਾਬ ਐਮਐਸਪੀ ਦੀ ਤੁਹਾਡੀ ਮੰਗ ਨਹੀਂ, ਤੁਸੀਂ ਗੱਲ ਕੀਤੀ ਮੰਗੀ ਨਹੀਂ, ਮੰਨੀ ਕਿੱਥੋਂ ਦਾ?
ਉਹ ਤਾਂ ਮੰਨ ਹੀ ਲਏ, ਉਹ ਤਾਂ ਮੰਨ ਹੀ ਗਏ।
ਕਹਿੰਦਾ ਮੈਂ ਜਵਾਬ ਦੇ, ਮੈਂ ਤਾਂ ਇਨਕਾਰੀ ਹਾਂ ਇਸ ਗੱਲ ਤੋਂ।
ਉਹ ਤਾਂ ਗੱਲਾਂ ਜਿਹੜੀਆਂ ਉਹਨਾਂ ਨੇ ਪਹਿਲਾਂ ਮੰਗਾਂ ਸਾਰੀਆਂ ਮੰਗੀਆਂ ਹੋਈਆਂ, ਜਦੋਂ ਹੁਣ ਐਤਕੀ ਤਾਂ ਮੀਟਿੰਗ ਕੀਤੀ ਉਹਨਾਂ ਨੇ, ਉਹਦੇ ਸਾਰੀਆਂ ਮੰਗਾਂ ਸੈਂਟਰ ਨਾਲ ਸੰਬੰਧ ਸੀ, ਸਾਡੇ ਨਾਲ ਕੋਈ ਨਹੀਂ।
ਹੂੰ ਜੇ ਉਹ ਮੋਰਚਾ ਲਾਉਂਦੇ ਸੀ ਪਰ ਲਾ ਲੈਣ ਦਿੰਦੇ
ਤੇ ਮੋਰਚਾ ਜਦੋਂ ਉਹਨਾਂ ਨੂੰ ਕਹੀਏ ਨੇ ਤੁਹਾਡੀਆਂ ਮੰਗਾਂ ਹੀ ਮੰਨਦੇ, ਮੋਰਚਾ ਲਾਉਣਾ ਕਾਹਤੋਂ ਆ?
ਮੋਰਚਾ, ਉਹਦਾ ਕਹਿੰਦੇ।
ਉਹਦਾ ਉਹਨਾਂ ਨੇ ਸਾਨੂੰ
ਮੋਰਚਾ ਦਾ ਜੀ ਉਹਨਾਂ ਨੇ ਚੰਡੀਗੜ੍ਹ ਉਹਨਾਂ ਦੀ ਆਪਣੀ ਇੱਕ ਜਗ੍ਹਾ ਹੈਗੀ ਆ, ਉੱਥੇ ਉਹਨਾਂ ਨੇ ਪੀਸਫੁਲੀ ਪ੍ਰੋਟੈਸਟ ਕਰਨਾ ਸੀਗਾ, ਉਹਨਾਂ ਨੇ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਸੀਗਾ,
ਹੂੰ ਹੂੰ
ਨਹੀਂ ਨਹੀਂ ਨਹੀਂ, ਜਦੋਂ ਆਪਾਂ
ਪਰ ਇਹਨਾਂ ਨੇ ਉਹ ਵੀ ਨਹੀਂ ਕਰਨ ਦਿੱਤਾ।
ਜਦੋਂ ਧਮਕੀਆਂ ਦੇ ਦੇ ਆਪਾਂ ਜਾਵਾਂਗੇ ਵੀ ਚਾ ਕਰ ਲਓ, ਇਸ ਲਾਵਾਂਗੇ, ਫਿਰ ਜਿਹੜੇ ਦੂਜੇ 3.5 ਕਰੋੜ ਲੋਕ ਆ, ਉਹ ਵੀ ਗੱਲ
ਹੂੰ ਉਹ ਵੀ ਤਾਂ ਨਾਲ ਹੀ ਆ ਸਾਡੇ, ਤਾਂ ਕਿਸਾਨ ਕਿਹੜਾ ਕਿਤੇ ਪਾਕਿਸਤਾਨ ਤੋਂ ਲੈਂਦੇ ਆ?
ਨਹੀਂ। ਪਾਕਿਸਤਾਨ ਤੋਂ ਹਰਿਆਣਾ ਜਿਹੜੇ ਸਹੀ ਕਿਸਾਨ ਆ ਉਹ ਤਾਂ ਘਰਾਂ 'ਚ ਬੈਠੇ ਆ।
ਬਈ ਕਿਸਾਨ ਵੀ ਆਦੀ ਆ, ਸਾਰਾ ਕੋਈ ਆਦਾ, ਕਿਸਾਨ ਵੀ ਆਦੇ ਆ, ਸਾਰਾ ਵੀ ਆਦਾ।
ਹੂੰ
ਜਿਹੜੇ ਸਹੀ ਕਿਸਾਨ ਆ ਉਹ ਘਰਾਂ 'ਚ ਬੈਠੇ।
ਕਿਸਾਨ ਕਾਹਤੋਂ ਭੱਜੇ ਫਿਰਦੇ ਆ?
ਹੂੰ
ਉਹ ਜਿਹੜੇ ਕਿਸਾਨ ਸੀਗੇ ਨਾ, ਉਹ ਇਹ ਵੋਟਾਂ ਵੱਟ ਜੁੱਟ ਸੀ, ਉਹ ਕਿਸਾਨ ਜਿਹੜੇ ਸਹੀ ਕਿਸਾਨ ਆ, ਉਹ ਦਿੱਲੀ ਦੀਆਂ ਬੰਦਾਂ ਕਰਕੇ ਬੈਠੇ ਆ, ਉਹਨਾਂ
ਨਹੀਂ ਬਣਾਈ ਨਾ।
ਤੇ ਲੈ, ਉਹ ਸਹੀ ਬੈਠੇ ਆ ਭਲਾ, ਉੱਥੇ ਬੈਠੇ ਆ, ਕਿਤੇ ਬੈਠੇ ਆ?
ਦਾ
ਟਿੱਪਰ ਲਾਉਣੇ, ਜੇਸੀਬੀਆਂ ਲਾਉਣੀਆਂ, ਹੋਰ ਲਾਲੇ, ਉਹ ਕਿਉਂ ਲਾਏ?
ਉਹ ਇਹਨਾਂ ਦੇ ਬੰਦੇ ਹੀ ਆ ਜਿਹੜੇ ਕਿਸਾਨ ਆ, ਉਹ ਇਹਨਾਂ ਪਾਰਟੀਆਂ ਦੇ ਬੰਦੇ ਆ ਜਿਹੜੇ ਕਿਸਾਨ ਮਾਹੌਲ ਖਰਾਬ ਕਰਦੇ ਨੇ। ਸਹੀ ਕਿਸਾਨ ਆ ਉਹ ਉੱਥੇ ਬੈਠੇ ਨੇ।
ਦੇਖੋ ਦੇਖੋ ਤੁਸੀਂ ਇਹ ਹੁਣ ਕੀ ਕਹਿਣਾ ਤੁਸੀਂ ਹੁਣ?
ਮੈਂ ਤਾਂ
ਬਾਈ ਦੀ ਗੱਡੀ ਲੈ ਕੇ ਗਏ ਸੀ।
ਨਹੀਂ, ਜਿਹੜੇ ਕਿਸਾਨ ਜਿਹੜੇ ਕਿਸਾਨ ਇੱਥੇ ਪਿੰਡਾਂ 'ਚ ਫਿਰਦੇ ਆ, ਉਹਨਾਂ ਨੂੰ ਇਹ ਸਵਾਲ ਕਿਉਂ ਨਹੀਂ ਕਰਦੇ ਵੀ ਜਿਹੜੇ ਦਿੱਲੀ ਪਿੱਛੇ ਉੱਥੇ ਕਿਉਂ ਨਹੀਂ ਆਉਂਦੇ?
ਇਹ ਤਾਂ ਫਿਰ ਪਿੰਡਾਂ 'ਚ ਹੋ ਨਹੀਂ, ਉਹ ਠੀਕ ਆ, ਉਹਨਾਂ ਦੀ ਮੈਂ ਵੀ ਕਹਿਣਾ ਕਿਸਾਨ ਜਥੇਬੰਦੀਆਂ ਦੀ ਫੁੱਟ ਵੀ ਜਿਹੜੀ ਹੈਗੀ ਆ ਆਪਸ ਵਿੱਚ ਜਿਹੜੀ ਪਈ ਆ, ਉਹ ਵੀ ਕਿਤੇ ਨਾ ਕਿਤੇ ਕੰਮ ਮਾਹੌਲ ਖਰਾਬ ਕਰ ਰਹੀ ਆ, ਏਕਤਾ ਦੀ ਤਾਕਤ ਘਟਾ ਰਹੀ ਆ, ਇਹਦੇ ਵਿੱਚ ਕੋਈ ਦੋ ਰਾਇ ਨਹੀਂ, ਪਰ ਤੁਹਾਨੂੰ ਚੀਜ਼ ਚਾਹੀਦੀ ਆ।
ਉੱਥੇ ਜਾਓ, ਦਿੱਲੀ ਦਾ ਆਪਣੀਆਂ ਮੰਗਾਂ ਉੱਥੇ ਜਾਓ, ਉਹ ਵਿਚਾਰੇ ਸਾਲ ਤੋਂ ਡੱਲੇਵਾਲ ਸਾਹਿਬ ਧਰਨਾ ਮੰਗ
ਇਹਨਾਂ ਦੇ ਐਮਐਲਏ ਜਿਹੜੇ ਕਹਿੰਦੇ ਅਸੀਂ ਦਲਿਤਾਂ ਨਾਲ ਇਹ
ਚਲੋ ਠੀਕ ਹੈ ਜੀ।
ਉਹਨੇ ਗੱਲ ਤਾਂ ਪੂਰੀ ਲਓ ਜੀ।
ਖੜ ਜਾ, ਖੜ ਜਾ ਭਾਈ।
ਤੁਹਾਡੇ ਸਾਹਮਣੇ
ਦੇ ਕੇ ਜਾਵੇ ਸਾਡੇ ਹੁਣ ਜੇ ਸੱਚਾ ਸੀ ਤਾਂ ਖੜਦਾ ਸੱਚਾ ਤਾਂ ਖੜੇ ਆਂਗੇ ਜੀ ਵੀ।
ਜੀ ਚਲਾ ਗਿਆ। ਚੱਲ ਫੇਰ ਵੀ ਇੱਕ ਪਿੰਡ ਦੇ ਨਾਲ ਲੜਿਆ ਕਰੋ ਯਾਰ ਇਹਨਾਂ ਚੀਜ਼ਾਂ
ਨਹੀਂ, ਇਹਦੀ ਮੈਂ ਇਹਦੀ ਬਣਾਉਂਗਾ ਸਵਾਰ ਕੇ ਰੇਲ, ਹਜੇ ਘੱਟ ਬਣੀ ਹੈਗੀ।
ਤੁਸੀਂ ਦਿਖਾਇਆ ਤੁਹਾਨੂੰ ਜਿਹੜਾ ਇਹ ਦੇਖਿਆ ਅਸਲ ਦੇ ਵਿੱਚ ਕੀ ਮਾਹੌਲ ਬਣ ਗਿਆ ਮਿੱਤਰੋ, ਸਿਰਜਿਆ ਕੀ ਜਾ ਰਿਹਾ। ਲਿਆ ਮਿੱਤਰਾ।
ਇਧਰਲੇ ਪਾਸੇ ਨਾ ਬਈ, ਇੱਥੇ ਇੱਥੇ ਉੱਥੇ।
ਤੁਹਾਨੂੰ ਦਿਖਾਇਆ ਜਿਹੜਾ ਮਲੂਕਾ ਟੀਵੀ ਨੇ ਤੇ ਇੱਕ ਮੈਸੇਜ ਦਿੱਤਾ, ਆਪਾਂ ਤਾਂ ਹਾਸੇ ਠੱਠੇ ਇੱਕ ਸੇਧ ਦੇਣ ਲਈ ਵੀਡੀਓ ਬਣਾਈ ਹੈ। ਜੇ ਜਥੇਬੰਦੀਆਂ ਏਕਤਾ ਬਣਾ ਕੇ ਰੱਖਣ ਤਾਂ ਸਾਰੇ ਮਸਲੇ ਹੱਲ ਹੋ ਜਾਣਗੇ, ਠੀਕ ਆ। ਪਰ ਜੇ ਉਹੀ ਲੀਡਰਾਂ ਨੇ ਵਾਰ-ਵਾਰ ਸਵਾਲ ਕਰਨਾ ਵੀ 75 ਸਾਲਾਂ ਚ ਆਹ ਲੁੱਟਿਆ ਲੁੱਟੇ, ਜੇ ਲੁੱਟਿਆ ਤਾਂ ਉਹਨਾਂ ਨੂੰ ਉਹਨਾਂ ਦਾ ਖਮਿਆਜਾ ਉਹਨਾਂ ਨੇ ਭੁਗਤ ਲਿਆ, ਚੁੰਡ ਚਲਾ ਕੇ ਰੱਖਤੇ। ਹਾਂ, ਜਿਹੜੇ ਐਮਐਲਏ, ਜਿਹੜੇ ਲੀਡਰ, ਜਿਹੜੇ ਵੱਡੇ ਅਧਿਕਾਰੀ ਕੋਈ ਗਲਤ ਆ, ਉਹਨਾਂ ਤੇ ਵੀ ਐਕਸ਼ਨ ਲਿਆ ਜਾਵੇ, ਜਿਵੇਂ ਛੋਟਿਆਂ ਤੇ ਐਕਸ਼ਨ ਲਿਆ ਜਾ ਰਿਹਾ। ਜਿਹੜੇ ਕੋਈ ਰਿਸ਼ਵਤਖੋਰੀ ਕਰਦੇ ਆ, ਕੋਈ ਕਰਪਸ਼ਨ ਕਰਦੇ ਆ, ਕਿੰਨਾਂ ਦੇ ਡਰੱਗ ਦੇ ਨਾਲ ਮਾਮਲੇ ਜੁੜੇ ਹੋਏ ਆ ਵੱਡੇ, ਉਹਨਾਂ ਤੇ ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ। ਹਾਂ, ਜਿਨ੍ਹਾਂ ਨੇ ਲੋਕਾਂ ਦੇ ਧੀਆਂ ਪੁੱਤਾਂ ਦੀਆਂ ਲਾਸ਼ਾਂ ਤੇ ਵੱਡੇ ਵੱਡੇ ਮਹਿਲ ਜਾਂ ਮਕਾਨ ਉਹ ਸਾਰੇ ਸੀ, ਉਹ ਢਾਈ ਜਾ ਰਹੀ ਹੈ ਸਰਕਾਰ, ਇਹ ਵੀ ਠੀਕ ਆ, ਢਾਉਣੇ ਚਾਹੀਦੇ ਆ, ਠੀਕ ਆ, ਨਸ਼ਾ ਤਸਕਰਾਂ ਦੇ ਘਰ ਵੀ। ਪਰ ਇੱਕ ਚੀਜ਼ ਇਹ ਦੇਖਣੀ ਪਊਗੀ ਕਿ ਜਿਹੜੇ ਵੱਡੇ ਤਸਕਰ ਆ ਉਹ ਕਦੋਂ ਅਰੈਸਟ ਹੁੰਦੇ ਆ, ਜਾਂ ਵੱਡੇ ਲੀਡਰ ਆ ਜਿਹੜੇ ਉਹ ਕਦੋਂ ਅਰੈਸਟ ਹੁੰਦੇ ਆ, ਜਾਂ ਆਪਦੀ ਸਰਕਾਰ ਦੇ ਵਿੱਚ ਜਿਹੜੇ ਐਮਐਲਏ ਕਰਪਸ਼ਨ ਕਰ ਰਹੇ ਉਹ ਕਦੋਂ ਅਰੈਸਟ ਹੁੰਦੇ ਆ। ਮਲੂਕਾ ਟੀਵੀ ਨੇ ਇੱਕ ਮੈਸੇਜ ਦੇਣਾ ਸੀ ਮਿੱਤਰੋ, ਤੁਹਾਨੂੰ ਦੇਤਾ। ਸਮਝਣਾ ਤੁਹਾਡਾ ਫਰਜ਼ ਹੈ, ਕਮੈਂਟ ਕਰਕੇ ਦੱਸਿਓ। ਜੁੜੇ ਰਹੋ ਮਲੂਕਾ ਟੀਵੀ ਨਾਲ। ਧੰਨਵਾਦ।